ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੇ ਇੱਕ ਆ ਚੰਗੇ ਰਿਕਾਰਡ ਵਾਲੀ ਇੱਕ ਆ ਵੈੜ ਤੁਹਾਨੂੰ ਕਾਫੀ ਖੂਬਸੂਰਤ ਤੁਹਾਨੂੰ ਦਿਖਾਉਣੀ ਆ। ਸੂਈ ਸਵਾਈ ਆ, ਚੰਗੇ ਕੱਦ ਕਾਠ 'ਚ। ਤੇ ਬਾਕੀ ਆ ਵੀ ਤਾਜੀ ਸੂਈ ਆ, ਮੱਝ ਵੀ ਸੂਣ ਹੀ ਦਈ ਆ ਤੇ ਇੱਕ ਮੱਝ ਜਿਹੜੀ ਉਹ ਸੂਈ ਸਵਾਈ ਆ, ਉਹਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਬਾਕੀ ਆਪਣੀਆਂ ਪਾਸ ਕਰਕੇ ਵੇਸ ਚਾਖ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
99144 60561।
ਠੀਕ ਹੈ ਜੀ। ਅੱਜ ਚਾਰ ਹੀ ਤੇ ਇੱਕ ਆਉਣ ਤੋਂ ਪਹਿਲਾਂ ਵਿਕ ਗਈ।
ਇੱਕ ਝੋਟੀ ਵਿਕ ਗਈ ਜੇ ਵੀਰ ਜੀ, ਸਵੇਰੇ ਬੰਦਿਆਂ ਲਈ ਆ।
ਠੀਕ। ਅੱਛਾ, ਹੁਣ ਤਿੰਨ ਰਹਿ ਗਏ ਹਨਾ?
ਹਾਂਜੀ। ਹੁਣ ਤਿੰਨ ਫਿਰ ਮੈਂ ਪਾ ਦੇਣਾ ਉਹਦਾ ਚਾਰ।
ਤੇ ਅੱਜ ਇੱਕ ਝੋਟੀ ਤੇ ਬਹੁਤੀ ਕਮਾਲ ਦੀ ਲੱਭ ਕੇ ਲਿਆਂਦੀ ਜੇ।
ਹਾਂਜੀ।
ਸੂਣ ਹੀ ਦਈ ਹਨਾ ਉਹ ਵੀ ਸੋ।
ਸੂਣ ਡਈ ਆ, ਵੱਟ ਕਰਨ ਡਈ ਜੇ।
ਠੀਕ ਹੈ, ਸੂ ਪੈਣਾ ਉਹਨੇ ਹੁਣ।
ਹਾਂਜੀ, ਸੂ ਬਣਾ, ਹਾਂਜੀ।
ਠੀਕ ਹੈ, ਤੇ ਚਲੋ ਸ਼ੁਰੂਆਤ ਫਿਰ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਹੀ ਇਹ ਜਿਹੜੀ ਪੂਰੇ ਕਮਾਲ ਦੀ ਵੈੜ ਆ ਜਿਹੜੀ।
ਹਾਂਜੀ।
ਕਿੰਨੇ ਕੁ ਚਿਰ ਦੀ ਸੂਈ ਹੈ?
ਇਹ ਵੀਰ ਜੀ ਕੱਲ ਰਾਤ ਸੂਈ ਆ, ਉਹ ਵੇਖੋ ਗਿੱਲਾ ਨਾੜੂ ਆ ਬੱਚੇ ਦਾ।
ਬੱਚਾ ਜਿਹੜਾ ਪੂਰਾ ਤਗੜਾ ਦਿੱਤਾ ਇਹਨੇ। ਆਹ ਦੇਖ ਸਕਦੇ, ਬਿਲਕੁਲ ਤਾਜ਼ਾ ਗਿੱਲਾ ਨਾੜੂ ਜਿਹੜਾ ਨਾਲ ਆ ਤੇ ਬੱਚਾ ਜਿਹੜਾ ਕਾਫੀ ਪਲਿਆ ਦਿੱਤਾ ਵਾ। ਹਾਂ ਦੇਖ ਹੈਗਾ ਬੱਚਾ ਜੇ ਵੀਰ ਜੀ।
ਬੱਚਾ ਜੀ।
ਬਾਕੀ ਚਲੋ ਗਾਂ ਵੀ ਵੱਡੀ ਆ, ਪਰ ਬੱਚਾ ਜ਼ਿਆਦਾ ਪਲਿਆ ਦਿੱਤਾ ਨਾ।
ਬਹੁਤਾ ਪਲਿਆ।
ਠੀਕ ਆ।
ਹਾਂਜੀ।
ਤੇ
ਤੇ ਬਾਕੀ ਕਰਮਾਂ ਵਾਲੀ ਵੀਰ ਜੀ, ਉਦੋਂ ਆਪਾਂ ਵਿਖਾਈ ਸੀ ਗੱਭਣ ਵੀ।
ਹਾਂਜੀ।
ਉਹਦੇ ਵਿੱਚ ਵੀਡੀਓ ਦੇ।
ਹਾਂਜੀ।
ਤੇ ਮੰਨ ਲਓ ਆਪਾਂ ਮੁੱਲ ਨਹੀਂ ਕੀਤਾ। ਤੇ ਅਗਲਾ ਜਿਹੜਾ ਨਾ ਮੈਂ ਪੈਸੇ ਇੰਨੇ ਖਰਚਣੇ, ਸੂਈ ਸਵਾਈ ਹੋਵੇ ਫੇਰ ਆ।
ਹਾਂਜੀ।
ਤੇ ਆਪਾਂ ਵੀ ਤੁਹਾਨੂੰ ਕਿਹਾ ਵੀ ਸਵਾ ਕੇ ਪਾਵਾਂਗੇ ਦੋਹਰੀ ਵਾਰ ਵੀਡੀਓ 'ਚ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ। ਤੇ ਕੱਲ ਰਾਤ ਦੀ ਸੂਈ ਆ, ਚੌਥੀ ਚਵਾਈ ਹੋਈ ਆ ਅੱਜ ਸਵੇਰੇ, ਟਾਈਮੋ ਟਾਈਮ ਰੱਖ ਕੇ।
ਹਾਂਜੀ। ਠੀਕ, ਮਤਲਬ ਇੱਕ ਮਤਲਬ ਪਰਸੋਂ ਰਾਤ ਵਾਲੀ ਰਾਤ ਸੂਈ ਆ ਕਿ?
ਇੱਕ ਕੱਲ ਕੱਲ ਰਾਤ ਸੂਈ ਆ, ਉਦੋਂ ਰਾਤ ਚੋਈ ਥੋੜੀ ਜੀ। ਤੇ ਕੱਲ ਸਵੇਰੇ ਤੇ ਸ਼ਾਮੀ ਤੇ ਚੌਥੀ ਚਵਾਈ ਅੱਜ ਸਵੇਰੇ।
ਅੱਛਾ। ਅੱਛਾ ਅੱਛਾ, ਮਤਲਬ ਉਹੀ ਜਿਹੜਾ ਕੱਲ ਦਾ ਦਿਨ ਲੰਘ ਗਿਆ, ਚੌਥੀ ਚਵਾਈ ਜਿਹੜੀ ਹੋ ਗਈ ਆ।
ਹਾਂਜੀ। ਹਾਂ, ਤੇ ਮੰਨ ਲਓ 21-22 ਕਿਲੋ ਕਹਿਣ ਵਾਲਾ ਨਹੀਂ, ਕੰਡੇ ਤੇ ਰੱਖਣ ਵਾਲਾ ਆ।
ਠੀਕ ਹੈ ਜੀ।
ਹਾਂਜੀ। ਸਾਨੂੰ ਮੰਨ ਲਓ ਜਿੱਥੋਂ ਲਈ ਉਹਨਾਂ ਵੀ ਗਰੰਟੀ ਬੜੀ ਦਿੱਤੀ ਵੀ ਪਹਿਲੇ ਸੂਏ 25-26 ਕਿਲੋ ਚੋਇਆ, ਤਾਂ ਵਾਕਈ ਗੱਲ ਠੀਕ ਆ। ਤੇ 30 ਪਲੱਸ ਦੁੱਧ ਵੈੜ ਨੇ ਦੇਣਾ, ਜੇ 2-4 ਦਿਨ ਰਹੀ ਤੇ ਚਵਾ ਕੇ ਦਵਾਂਗੇ, ਹੈ ਵੀ ਦੰਦਾਂ 'ਚ।
ਅੱਛਾ। ਅੱਛਾ, ਠੀਕ ਆ।
ਹਾਂਜੀ। ਛੇ ਦੰਦ ਮੂੰਹ ਪਿਓਰ।
ਹੁਣ ਕਿੰਨਾ ਕੁ ਬੋਲਾ ਚਵਾ ਦੋਗੇ?
ਮੰਨ ਲਓ 21-22 ਕਿਲੋ ਸਾਡੇ ਕੋਲ ਕੰਡੇ ਤੇ ਰਖਾ ਲੇ, ਕੋਈ 20 ਤੋਂ ਬਾਹਰ ਹੀ ਹੋਊਗਾ ਕਿ 2 ਹੋ ਜੇ, 1.5 ਹੋ ਜੇ।
ਅੱਛਾ।
ਬੱਚੇ ਨੂੰ ਛੱਡ ਕੇ, ਇਹ ਵੀ ਨਹੀਂ ਵੀ ਵਿੱਚੇ ਪਾ ਕੇ।
ਅੱਛਾ।
ਹਾਂਜੀ, ਇੰਨਾ ਜੇ ਬੱਚੇ ਵਾਲਾ ਪਾਈਏ ਤਾਂ 24-25 ਹੋਣੀ ਜੀ।
ਠੀਕ ਆ।
ਹਾਂਜੀ।
ਚਲੋ ਤੋਰੀ ਆ ਫਿਰ ਇੱਕ ਵਾਰੀ ਇਹਨੂੰ। ਉਸ ਤਰ੍ਹਾਂ ਸੀਲ ਸਲੱਗ ਪੂਰੀ।
ਮੈਂ ਕਿਹਾ ਜਿੱਦਾਂ ਮਰਜ਼ੀ ਕੋਈ ਭਾਵੇਂ ਵੰਗਾ ਪਾ ਲਓ, ਭਾਵੇਂ ਨਾ ਪਾ ਲਓ।
ਬਾਕੀ ਅਲੱਗ ਹੀ ਚੀਜ਼ ਹੈ ਇਹ ਵੀ। ਬਾਕੀ ਇਹੋ ਜਿਹੀਆਂ ਗਾਵਾਂ ਦਾ ਏਡਾ ਕੱਦ ਕਾਠ ਆਪਾਂ ਨੂੰ ਬੜਾ ਘੱਟ ਹੀ ਲੱਭਦਾ ਵਾ, ਇਹੋ ਜਿਹਾ ਸਟਰਕਚਰ।
ਠੰਡੀ ਠੰਡੀ ਬੜੀ ਕਰਮ ਵਾਲੀ। ਵੇ ਲੱਪਾ ਲੁੱਪਾ ਕੋਈ ਨੀ ਲਾਇਆ, ਵੇਖ ਲਓ।
ਬੱਚਾ ਵੀ ਇਹਨੇ ਕਾਫੀ ਪਲਿਆ ਦਿੱਤਾ, ਉਸ ਹਿਸਾਬ ਨਾਲ ਕੋਈ ਲੱਪੇ 'ਚ ਨਹੀਂ ਆ।
ਪਰਸੋਂ ਰਾਤ ਦੀ ਸੂਈ ਆ ਜਿਹੜੀ, ਇੱਕ ਪਰਸੋਂ ਰਾਤੀ ਚਵਾਈ ਹੋਈ, ਇੱਕ ਕੱਲ ਸਵੇਰੇ ਤੇ ਇੱਕ ਕੱਲ ਰਾਤ ਤੇ ਇੱਕ ਅੱਜ ਸਵੇਰੇ। ਹੁਣ ਪੰਜਵੀਂ ਚਵਾਈ ਹੋਣੀ ਆ ਇਹਦੀ।
ਬਾਕੀ ਠੰਡੀ ਧੀਰੀ, ਕੋਈ ਗੱਲ ਨਹੀਂ, ਡਰਦੀ ਹੁੰਦਾ।
ਆਜੋ, ਲੈ ਆਓ ਜੀ। ਬਾਕੀ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ, ਪਸੰਦ ਆਉਣ ਵਾਲੀ ਵੈੜ ਆ ਜਿਹੜੀ ਇਹ ਵਾਲੀ। ਲੈ ਜਾਓ ਜੀ। ਬਾਕੀ ਬੜੀ ਸ਼ਾਂਤ ਜੀ ਆ, ਚੰਗੇ ਕੱਦ ਕਾਠ ਚ ਆ, ਸਾਂਭੀ ਵੀ ਚੰਗੀ ਆ, ਪਿੱਛੋਂ ਆਈ ਆਈ ਵੀ ਚੰਗੀ ਜਗ੍ਹਾ ਤੋਂ ਆ।
ਠੰਡੀ ਸੀਲ ਆ ਵੀਰ ਜੀ। ਦੰਦ ਵੀ ਵਿਖਾ ਦਿਓ।
ਵਿਖਾ ਦੀ ਵੀ ਤੂੰ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ, ਮਿਲਕ ਵੇਨ ਵੀ ਚੰਗੀ ਲੱਗੀ ਆ। ਕਿੰਨੇ ਦੰਦ ਜੇ?
ਛੇ ਦੰਦ ਜੀ।
ਪਿਓਰ ਛੇ ਦੰਦ ਆ, ਵੇਖ ਲਓ, ਚੈੱਕ ਕਰਾ ਦਿਓ।
ਆਹ ਦੇਖ ਸਕਦੇ ਛਿੱਗੀ ਆ ਜਿਹੜੀ ਮੂੰਹ।
ਪਿਓਰ ਛਿੱਗੀ ਆ,
ਇਹ
ਠੀਕ ਹੈ ਜੀ,
ਅਜੇ ਕੰਨੀਆਂ ਨੇ ਪੁੱਟੀਆਂ ਨੇ।
ਤੇ ਕਹਿਣ ਵਾਲੀ ਗੱਲ ਨਹੀਂ ਆ,
ਹਾਂ ਹਾਂ।
ਠੀਕ ਆ, ਛੱਡ ਦੋ।
ਵੀਰ ਵੇਖ ਹੀ ਲੈਣੀ।
ਇਹ ਚੰਗੀ ਰੀਝ ਨਾਲ ਸਾਂਭੀ ਕਿਸੇ ਨੇ ਪਿੱਛੋਂ ਨਾ।
ਹਾਂਜੀ।
ਇਹਦਾ ਮੁੱਲ ਫਿਰ?
ਬਾਕੀ ਵੀਰ ਜੀ ਸਾਨੂੰ ਇੰਨੀ ਟੈਨਸ਼ਨ ਨਹੀਂ ਹੈ, ਜਿੰਨੇ ਡੰਗ ਕਿਸੇ ਦਾ ਜੀ ਕਰਦਾ ਨਾ ਓਨੇ ਡੰਗ ਹੀ ਤਸੱਲੀ ਕਰਕੇ ਖੜੇ।
ਅੱਛਾ, ਤੁਹਾਡੇ ਘਰੋਂ ਤਸੱਲੀ ਕਰਦੇ ਹਨਾ?
ਸਾਡੇ ਘਰੋਂ ਜਿੰਨੇ ਡੰਗ ਮਰਜੀ, ਅਸੀਂ ਨਹੀਂ ਕਵਾਂਗੇ ਵੀ ਮੰਨ ਲਓ ਤੂੰ ਇੱਕ ਡੰਗ ਚੋਲੀ, ਦੋ ਡੰਗ ਚੋਲੀ, ਭਾਵੇਂ ਚਾਰ ਡੰਗ ਪੰਜ ਡੰਗ ਚੋਲੇ, ਇੱਥੇ ਰਹਿ ਕੇ ਚੋਵੇ,
ਠੀਕ ਹੈ ਜੀ,
ਭਾਵੇਂ ਛੇ ਡੰਗ ਚੋਲੇ, ਕੋਈ ਤਸੱਲੀ ਕਰੇ।
ਸਾਨੂੰ ਮਾਣ ਹੈ ਇੱਥੇ।
ਠੀਕ ਹੈ।
ਹਾਂਜੀ।
ਤੇ ਮੁੱਲ ਇਹਦਾ?
ਤੇ ਮੁੱਲ ਵੀਰ ਜੀ ਇਹਦੇ ਲੱਖ ਦੀ ਦੇ ਦਈਏ।
ਨਹੀਂ ਕਰ ਦਈਏ ਵਿੱਚ ਕੋਈ ਛੋਟ?
ਵੇਖ ਲਓ ਕੋਈ ਕਮੀ ਹੈਗੀ ਦੱਸੋ ਕਿ ਨਹੀਂ,
ਵੇਖ ਲਓ, ਤੁਹਾਡੀ ਮਰਜ਼ੀ ਆ।
ਕਿੰਨੇ ਦੇ ਦਈਏ ਦੱਸੋ?
5000 ਛੱਡ ਦਈਏ ਵਿੱਚ।
ਪੰਜ ਹੋਰ ਛੱਡ ਦਈਏ।
ਅੱਛਾ, 90,000 ਦੀ।
ਹਾਂਜੀ, 90,000 ਦੀ। ਹਾਂ ਨਾ, ਦੋ ਹੋਰ ਛੱਡ ਦਾਂਗੇ, 88 ਦੇ ਵਿੱਚੋਂ ਛੋੜ ਹੀ 100 ਰੁਪਈਆ ਕਰਨੀ ਆ।
ਅੱਛਾ,
ਜਿੰਨੇ ਡੰਗ ਕੋਈ ਮਰਜ਼ੀ ਮੇਰਾ ਵੀਰ ਚੋ ਕੇ ਤਸੱਲੀ ਕਰਕੇ ਖੜੇ।
ਠੀਕ ਹੈ,
21 22 ਕਿਲੋ ਬੋਲਾ ਨਾ ਆਵੇ, ਖਰਚਾ ਆਉਣ ਜਾਣ ਦਾ ਅਸੀਂ ਦੇਵਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ, ਤਸੱਲੀ ਕਰਕੇ ਖੜੇ। 30 ਪਲੱਸ ਵਾਲੀ ਆ।
ਤੇ ਹੁਣ ਆ ਜਿਹੜੀ ਝੋਟੀ ਦਿਖਾਉਣੀ ਆ, ਇਹ ਵੀ ਪੂਰੇ ਕਮਾਲ ਦੀ ਆ।
ਹਾਂਜੀ।
ਇਹ ਵੀ ਬੜੀ ਠੰਡੀ ਧੀਰੀ ਆ,
ਝੋਟੀ ਵੀਰ ਜੀ ਪਹਿਲਾ ਸੂਆ ਆ ਤੇ ਹਾਂ ਵੇਖ ਲਓ ਗਾਈਆਂ ਵਾਂਗੂ ਇਸ ਤਰ੍ਹਾਂ ਬਹਿਣ ਨਹੀਂ ਦਿੰਦੀਆਂ।
ਠੀਕ ਆ, ਠੀਕ ਆ।
ਆਹ ਇਸ ਤਰ੍ਹਾਂ ਹੀ ਨਹੀਂ ਕੁਛ ਕਹਿੰਦੀ।
ਬੜੀ ਠੰਡੀ ਧੀਰੀ ਹੈ।
ਹੁਣ ਚਲੋ ਸੂਣ ਦੀ ਆ, ਵੱਟ ਵੁੱਟ ਦਈ ਆ ਕਰਨ, ਉਹਦੇ ਕਰਕੇ ਪਸ਼ੂ ਥੋੜਾ ਜਿਹਾ ਆ
ਹਾਂਜੀ, ਬੜੀ ਠੰਡੀ ਆ।
ਪਰ ਇਦਾਂ ਹੀ ਬਹੁਤ ਠੰਡੀ ਜੀ, ਗਾਈਆਂ ਵਾਲਾ ਹਿਸਾਬ ਜਿਹਾ ਵੇਖ।
ਜਾਂਦਾ।
ਹਾਂ ਵੇਖ ਲਓ, ਆਹ ਲੈ ਮਗਲ ਤੋਰ।
ਮੌਕਾ ਡਰਦੀ ਆ।
ਬਾਕੀ ਪੂਰੀ ਸੋਹਣੀ ਝੋਟੀ ਆ, ਸੂਆ ਕਹਿੰਦੇ ਕਿ ਇਹਨੇ ਵੀ ਪਹਿਲਾਂ ਹੀ ਸੂਣਾ ਹੈ, ਤੇ ਪਰ ਸਾਂਭੀ ਗਏ ਵੀਰ ਨੇ ਪੂਰੀ ਰੀਝ ਨਾਲ ਆ, ਦੋ ਮੱਝਾਂ ਵਰਗੀ ਕੱਲੀ ਆ ਜਿਹੜੀ। ਅੱਜ ਪਸ਼ੂਆਂ ਦੀ ਗਿਣਤੀ ਭਾਵੇਂ ਘੱਟ ਆ ਤੇ ਪਰ ਹੈ ਸਾਰੇ ਚੰਗੇ ਆ। ਇਹ ਵੀ ਤਾਜੀ ਸੂਣ ਦੀ ਆ, ਵੀ ਪਾਸ ਹੀ ਹੋਣੀ ਆ। ਗਾਂ ਦੀ ਵੀ ਆਪਣੀ ਬੋਲੇ ਦੀ ਕੋਈ ਚੁਆਈ ਕਰਕੇ ਲੈ ਜੇ।
ਤੇ ਇਹ ਗਾਈਆਂ ਵਰਗੀ ਠੰਡੀ ਧੀਰੀ।
ਪਰ ਇਹ ਆ ਕਿ ਜਦੋਂ ਤੱਕ ਵੀਡੀਓ ਪਾਊਗੇ ਉਦੋਂ ਤੱਕ ਇਹਨੇ ਵੀ ਸੂ ਪੈਣਾ ਹੈ।
ਇਹ ਮਤਰਾਕਾ ਜਿਹਾ ਬਣਦਾ ਨਾ ਵੀਰ ਜੀ।
ਅੱਛਾ ਜੀ।
ਹਾਂਜੀ, ਉਹ ਜਦੋਂ ਬਹਿ ਗਈ ਉਦੋਂ ਸੂ ਪੈਣੀ।
ਹੁਣ ਬਸ ਹੁਣ ਖੁਰੀਆਂ ਹੀ ਆਉਣੀਆਂ ਵਾ।
ਹਾਂ,
ਚਲੋ ਬੰਦ ਹੋ ਜੀ ਨੇ।
ਇੱਥੇ ਬੰਦ
ਇੱਕ ਵਾਰੀ ਚਿਹਰਾ ਦਿਖਾਈਏ ਇਹਦਾ ਇੱਧਰ ਨੂੰ।
ਦਿਖਾ ਦਿਓ ਐਨ।
ਹਾਂ, ਦੇਖ ਸਕਦੇ ਜੀ, ਬਿਲਕੁਲ ਸਿੰਗਾਂ ਤੋਂ ਵੀ ਸੋਹਣੀ ਆ ਉਤਰਾ।
ਦੇਖੋ,
ਹਾਂ, ਵਧੀਆ ਚਲੋ ਜਿੰਨੀ ਵੀ ਆ, ਗੋਲ ਸਿੰਗ ਦੀ ਆ ਤੇ ਥਣ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ।
ਹੈ ਵੀ ਕਾਲੀ ਸ਼ਾਹ ਆ
ਇਹ ਉਤਰਾ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਵੀਰ ਜੀ। ਦੁੱਧ 12 ਕਿਲੋ ਝੋਟੀ ਨੇ ਪਹਿਲਣ ਨਹੀਂ ਦੇਣਾ ਆ, ਸਾਂਭੀ ਪਲੀ ਬੜੀ ਆ।
ਬਾਕੀ ਇਹ ਆ ਵੀ ਇਹਦਾ ਨਾਲ ਸਾਂਭ ਦਾ ਵੀ ਮੁੱਲ ਪੈਣਾ, ਜਿਹੋ ਜੀ ਸਾਂਭੀ ਆ ਕਿਸੇ ਵੀਰ
ਹਾਂਜੀ, ਹਾਂ,
ਇਹ ਹੈ
ਨੇ।
ਬਾਕੀ ਸੋਹਣੀ ਸ਼ਕੀਨ ਆ, ਵੇਖੋ।
ਗਾਈਆਂ ਵਰਗੀ ਆ, ਠੰਡੀ ਧੀਰੀ ਇੰਨੀ
ਆਹ ਦੇਖ ਸਕਦੇ ਸੀਲਸ ਲੱਗ ਗਿਆ।
ਹਾਂ, ਠੰਡੀ ਬੜੀ ਆ।
ਤੇ ਇਹਦਾ ਮੁੱਲ ਫਿਰ?
ਇਹ ਮੁੱਲ ਝੋਟੀ ਦੇ ਵੀਰ ਜੀ ਸਵਾ ਦੀ ਆ, ਬਾਕੀ ਤੁਸੀਂ ਜਿੰਨੇ ਦੀ ਕਹਿੰਦੇ ਦੇ ਦਿੰਦੇ ਆ।
ਹਾਂਜੀ। ਕਿੰਨੇ ਛੱਡ ਦਈਏ?
ਇੱਕ 15 ਦੇ ਦਈਏ,
ਛੱਡ ਦਈਏ ਵਿੱਚ ਹੋਰ ਪੰਜ ਹੀ ਛੱਡ ਦਈਏ।
ਇੱਕ 10 ਦੀ ਦੇ ਦਈਏ, 2000 ਹੋਰ ਛੋੜ, 1,08,000 ਦੀ ਦੇ ਦਾਂਗੇ ਝੋਟੀ।
ਹਾਂਜੀ। ਅੱਛਾ, ਠੀਕ ਹੈ ਜੀ।
ਹਾਂਜੀ, ਬਾਕੀ ਝੋਟੀ 12 ਕਿਲੋ ਦੁੱਧ ਚਵਾਊਗੀ। ਵੇਖ ਲਓ ਝੋਟੀ ਇਹੋ ਜਿਹੀਆਂ ਸਵਾ ਸਵਾ ਦੀਆਂ ਲੋਕ ਪਾਉਣ ਡਏ ਵੀਡੀਓ ਤੇ।
ਠੀਕ ਹੈ।
ਹਾਂਜੀ, ਦੰਦ ਵੇਖੇ ਆ, ਆਣ ਕੇ ਚੈੱਕ ਕਰਾ ਕੇ ਖੜੇ, ਚੌਗੀ ਆ ਮੂੰਹ।
ਤੇ ਇਹਦੇ ਦੰਦ ਵੇਖਿਆ ਉਤਰਾ ਕਿਸ ਤਰ੍ਹਾਂ ਇਹ ਦੰਦ? ਅੱਛਾ, ਚਾਰ ਦੰਦ ਆ।
ਹਾਂਜੀ, ਹਾਂ
ਠੀਕ ਹੈ ਜੀ। ਤੇ ਹੁਣ ਜਿਹੜੀ ਦਿਖਾਉਣੀ ਇਹਦਾ ਬੱਚਾ ਆ।
ਹਾਂ, ਜੇ ਕੱਟਾ।
ਠੀਕ ਹੈ ਜੀ। ਕਿੰਨਾ ਜੀ ਇਹਦੇ ਕੋਲ ਦੁੱਧ?
ਦੁੱਧ ਵੀਰ ਜੀ 10 ਕਿਲੋ ਆ, 9 ਮੰਨ ਕੇ ਲੈ ਜੇ, ਜਿੰਨੇ ਟਾਈਮ ਮਰਜ਼ੀ ਚੋਲੇ।
ਅੱਛਾ,
ਦੁੱਧ 10 ਕਿਲੋ ਹੀ ਆ ਹੁਣ ਝੋਟੀ ਕੋ, ਤੇ 9 ਮੰਨ ਲੈ।
ਤੋਰ ਦੋ ਫਿਰ ਇਹਨਾਂ ਨੂੰ। ਤੇ ਆ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਤੇ ਥੱਲੇ ਥੱਲੋਂ ਬਹੁਤ ਸਾਫ਼ ਹੈ। ਸੂਆ ਕੋ ਦੂਜਾ ਲਾਲੇ ਤੀਜਾ ਲਾਲੇ, ਸਾਹਮਣੇ ਹੀ ਜੋ ਕੁਝ ਹੈਗਾ।
ਅੱਜ ਲੈ ਆਇਓ ਜੀ।
ਸਫਾਈ ਬੜੀ ਵੀਰ ਜੀ, ਥਣ ਹਵਾਨੇ ਦੀ ਬਹੁਤ ਸਾਫ਼ ਆ।
ਧੋਣ
ਤੇ ਦੁੱਧ
ਠੀਕ ਹੈ ਜੀ।
ਜਾਣ ਬੜੀ ਸਾਫ।
ਵੀ ਮਤਲਬ ਠੰਡਾ ਜਿਹੜਾ 9 ਲੀਟਰ ਹੋਊਗਾ।
ਠੀਕ ਆ।
ਹਾਂ, 10 ਹੀ ਹੋਊਗਾ, 9 ਦੀ ਗਰੰਟੀ ਆ ਸਾਡੀ, ਜਿੰਨੇ ਟਾਈਮ ਮਰਜ਼ੀ ਚੋਲੇ।
ਠੀਕ ਹੈ ਜੀ।
ਜਿਹੜਾ ਨਹੀਂ ਆ ਸਕਦਾ ਵੀਡੀਓ ਕਾਲ ਤੇ ਵੀ ਚਵਾ ਸਕਦਾ।
ਤੇ ਅੱਜ ਨਿਆਣਿਆਂ ਨੇ ਫਿਰ ਛੁੱਟੀ ਕਰ ਲਈ ਜੀ?
ਛੁੱਟੀ ਅੱਜ ਨਾ ਅਖੰਡ ਪਾਠ ਸਾਹਿਬ ਧਰਾਇਆ ਹੈ ਬਾਬਾ ਬੁੱਢਾ ਸਾਹਿਬ, ਤੇ ਉਹ ਜਨਮ ਦਿਨ ਹੈ ਮੁੰਡੇ ਦਾ, ਤੇ ਉਹ ਭੋਗ ਪਾ ਕੇ ਉੱਥੋਂ ਤਾਂ ਹਲੇ ਹੁਣੇ ਹੀ ਆਏ ਹੀ ਆ।
ਅੱਛਾ, ਠੀਕ ਆ। ਅੱਛਾ, ਠੀਕ ਆ।
ਹਾਂਜੀ, ਤੇ
ਤੇ ਬਾਕੀ ਗੁੜੀਆਂ ਨੂੰ ਕਾਫੀ ਸ਼ੌਂਕ ਹੈ ਨਾ ਵੀਡੀਓ ਦਾ, ਬੁਲਾਓ ਹਾਂ ਇੱਕ ਵਾਰੀ।
ਹਾਂਜੀ ਹਾਂਜੀ, ਹਾਂ ਜੀ, ਆ ਜਾ ਪੁੱਤ।
ਉੱਥੇ ਖਲੋਤੀ ਆ ਉਦੋਂ ਦੀ।
ਛੋਟੇ ਬੱਚਿਆਂ ਨਾਲ ਬੜਾ ਪਿਆਰ ਕਰਦੀ ਆ ਇਹ।
ਇਹ ਆਂਦੀ ਵੀ ਮਾਈ ਥੱਲੇ ਬਹਿਣਾ, ਬਹਿ ਜਾ ਬਹਿ ਜਾ ਮਾਈ ਥੱਲੇ, ਆਂਦੀ ਮੈਂ ਬਹਿਣਾ ਥੱਲੇ, ਆਂਦੀ ਬਹਿ ਜਾ।
ਇਹ ਇਸ ਤਰ੍ਹਾਂ ਹੀ ਬਹਿ ਜਾਂਦੀ ਹੈ ਮੱਝਾਂ ਥੱਲੇ, ਕੋਈ ਨਹੀਂ ਡਰਦੀ।
ਡਰਦੀ।
ਹੋਰ ਠੀਕ ਠਾਕ ਆ? ਅੱਜ ਛੁੱਟੀ ਸਕੂਲੋਂ?
ਨਹੀਂ ਕੀਤੀ ਜੇ।
ਛੁੱਟੀ ਕੀਤੀ ਜੇ।
ਅੱਛਾ, ਅੱਜ ਛੁੱਟੀ ਕੀਤੀ ਆ, ਠੀਕ ਆ, ਚਲੋ ਕੋਈ ਗੱਲ ਨਹੀਂ।
ਹਾਂਜੀ।
ਤੇ ਦੱਸੀਏ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ ਕਰ ਦਈਏ ਲੱਖ, ਮੈਂ ਕਹਿਣਾ
ਅੱਛਾ, ਕਰ ਦਈਏ ਵਿੱਚ ਮਾਨਤਾ ਨਾ।
70 ਦੀ ਦੇ ਦਈਏ,
70 ਚੋਂ ਕਿੰਨੇ ਛੱਡੀਏ?
5 ਛੱਡੀਏ, 65 ਦੀ।
ਅੱਛਾ, 65,000 ਦੇ
ਦੋ ਛਡਾਉਣੇ ਜੇ।
ਦੋ
ਕਰ ਦੋ ਵਿੱਚ 2000 ਹੋਰ,
ਮੰਗਲ ਸੋਂ ਤਾਂ ਦੋ ਛੱਡ ਦੋ, ਤਿੰਨ ਹੀ ਛੱਡ ਦਾਂਗੇ।
ਦੋ ਛੱਡ।
62,000 ਦੀ।
62,000 ਦੀ ਦੇ ਦਾਂਗੇ, ਜਿੰਨੇ ਟਾਈਮ ਮਰਜ਼ੀ ਚੋਲੇ, ਕੋਈ 9 ਕਿਲੋ ਤੋਂ ਵੱਧ ਹੋਊਗਾ, ਘੱਟ ਨਹੀਂ।
ਅੱਛਾ, ਠੀਕ ਹੈ।
ਹਾਂਜੀ ਹਾਂ,
ਤੇ ਬਾਕੀ ਇਹ ਆ ਵੀ ਚਲੋ ਸਾਰੀਆਂ ਸੂਈਆਂ ਹੋ ਜਾਣੀਆਂ ਵਾ ਤੇ ਇੱਥੋਂ ਆਪਣੀ
ਤਸੱਲੀ ਕਰਕੇ। ਹਾਂਜੀ, ਆ ਵੀ ਸੂ ਬਣੀ ਆ, ਵੇਖੋ ਡਈ ਆ ਪੂਛਾਈਆਂ
ਚੋਣ ਚਵਾਲੀ ਬਹੁਤ ਚੰਗੀ ਆ, ਗਾਈਆਂ ਵਰਗਾ ਚੋਣ ਪਾਉਂਦੀ ਆ।
ਸੋਈ ਪੈਣੀ ਆ ਵੀ ਬਸ ਤਿਆਰੀ 'ਚ ਹੀ ਆ ਪੂਰੀ।
ਹਾਂ
ਤੇ ਆਪਣੀਆਂ ਸਾਰੀਆਂ ਤੁਹਾਡੇ ਘਰੋਂ ਆਪਣੇ ਜਿੰਨੇ ਡੰਗ ਮਰਜ਼ੀ ਤਸੱਲੀ ਕਰਕੇ ਨਾ ਚਵਾਈ ਕਰਕੇ ਖੜੇ ਜੀ।
ਹਾਂਜੀ ਹਾਂਜੀ ਹਾਂਜੀ, ਆਪਾਂ ਤਾਂ ਵੇਖੋ ਹਰ ਵੀਡੀਓ 'ਚ ਤੁਹਾਡੇ ਸਾਹਮਣੇ ਕਿਸ ਤਰ੍ਹਾਂ ਕਹੀਦਾ ਵੀ ਜਿਹੜਾ ਨਹੀਂ ਆ ਸਕਦਾ ਵੀਡੀਓ ਕਾਲ ਤੇ ਚਵਾ ਦੇ।
ਹਾਂਜੀ ਹਾਂਜੀ, ਵੀਡੀਓ ਕਾਲ ਤੇ ਚਵਾ ਲਿਆ ਆਪਣੀ।
ਹਾਂਜੀ
ਮਤਲਬ ਕਹਿਣ ਦਾ ਭਾਵ ਇਹੀ ਆ ਵੀ ਇੱਥੋਂ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੇ ਜੀ।
ਹਾਂਜੀ, ਤੇ ਬਾਕੀ ਇਹ ਪਹਿਲਣ ਝੋਟੀ ਆ, ਤੁਹਾਡੇ ਸਾਹਮਣੇ ਡਈ ਸੂ ਬਣੀ ਹੁਣੇ ਹੀ, ਵੀਡੀਓ ਪੈਂਦੇ ਤੱਕ ਸੂ ਬਣੀ ਆ।
ਹਾਂਜੀ, ਠੀਕ ਹੈ।
ਹੈ ਵੀ ਗਾਈਆਂ ਵਰਗੀ ਆ ਵੀ, ਠੰਡੀ ਧੀਰੀ ਬੜੀ ਆ।
ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਕਰੋ ਜੀ।